ਪਰਮ ਸਤਿਕਾਰਯੋਗ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਭਗਵੰਤ ਮਾਨ ਸਰਕਾਰ ਦੀਆਂ ਤਿੰਨ ਸਾਲ ਦੀਆਂ ਪ੍ਰਾਪਤੀਆਂ ਦੀਆਂ ਤਿੰਨ ਗੱਲਾਂ ਤੇ ਤਿੰਨ ਜਿਹੜੀਆਂ ਨੈਗੇਟਿਵ ਗੱਲਾਂ ਨੇ ਉਹ ਕਰਾਂਗੇ। ਵਧੀਆ ਗੱਲ ਤਾਂ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਬਿਜਲੀ ਦੇ ਮਾਫ ਕਰਕੇ ਬਿੱਲ ਸਾਰੇ ਲੋਕਾਂ ਨੂੰ ਆਨੰਦ ਲਿਆਤਾ। ਜ਼ੀਰੋ ਬਿੱਲ ਆ ਰਹੇ ਨੇ ਤਕਰੀਬਨ ਅੱਸੀ ਪਰਸੈਂਟ ਪਚਾਸੀ ਪਰਸੈਂਟ ਲੋਕਾਂ ਦੇ। ਇਹ ਬਹੁਤ ਵੱਡੀ ਗੱਲ ਹੈ। ਪਹਿਲਾਂ ਕਨੈਕਸ਼ਨ ਅਕਸਰ ਹੀ ਕੱਟੇ ਰਹਿੰਦੇ ਸੀਗੇ, ਭਾਵੇਂ ਪਹਿਲੀਆਂ ਦੋ ਤਿੰਨ ਚਾਰ ਸਰਕਾਰਾਂ ਜਿਹੜੀਆਂ ਵੀ ਹਨ, ਤੇ ਬਿਜਲੀ ਵਾਲੇ ਮਗਰੇ ਹੀ ਪਏ ਰਹਿੰਦੇ ਸੀਗੇ ਕਨੈਕਸ਼ਨ ਕੱਟਣ ਨੂੰ। ਇਹ ਬੜਾ ਗੰਭੀਰ ਮਾਮਲਾ ਸੀਗਾ ਤੇ ਘੱਟੋ ਘੱਟ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਇਆ ਦਾ ਹਰ ਇੱਕ ਪਰਿਵਾਰ ਦਾ ਹਰ ਇੱਕ ਦੋ ਮਹੀਨਿਆਂ ਦੇ ਵਿੱਚ ਬਚ ਰਿਹਾ, ਬਹੁਤ ਵੱਡੀ ਗੱਲ ਹੈ। ਨੰਬਰ ਇੱਕ ਤਾਂ ਗੱਲ ਇਹ ਹੈ। ਦੂਸਰੀ ਗੱਲ, ਕਿਸਾਨਾਂ ਨੂੰ ਬਿਜਲੀ ਦੀਆਂ ਮੋਟਰਾਂ ਤੇ ਜਿਹੜੀ ਬਿਜਲੀ ਆ ਰਹੀ ਹੈ ਉਹ ਵੀ ਬੜੇ ਵਧੀਆ ਤਰੀਕੇ ਨਾਲ ਆ ਰਹੀ ਹੈ। ਇਹ ਇਹ ਕੋਈ ਨਿੰਦਿਆ ਕਰਨੀ ਨਹੀਂ ਬਣਦੀ, ਬਹੁਤ ਅੱਛੀ ਤਰੀਕੇ ਨਾਲ ਬਿਜਲੀ ਆ ਰਹੀ ਹੈ। ਤੇ ਤੀਸਰੀ ਗੱਲ ਹੈ ਜੋ ਕਿ ਕੱਸੀ, ਜਿਹਨੂੰ ਸੂਏ ਕਹਿੰਦੇ ਨੇ, ਤੇ ਪਾਣੀਆਂ ਦੇ ਲਈ ਉਹਨਾਂ ਨੇ ਪੱਕਾ ਸਿਸਟਮ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਬੜੀ ਗੱਲ ਹੈ। ਇਹ ਪਹਿਲੀਆਂ ਸਰਕਾਰਾਂ ਨੂੰ ਪੰਜਾਹ ਸਾਲ ਪਹਿਲਾਂ ਹੀ ਇਹ ਬਣਾ ਦੇਣਾ ਚਾਹੀਦਾ ਸੀਗਾ ਕਿ ਤਾਂ ਕਿ ਸਾਡਾ ਪੰਜ ਦਰਿਆਵਾਂ ਦੀ ਧਰਤੀ, ਜਿਹੜਾ ਦਰਿਆਵਾਂ ਦਾ ਪਾਣੀ ਹੀ ਪੰਜਾਬ ਨੂੰ ਲੱਗਦਾ ਹੋਵੇ ਤੇ ਮੋਟਰਾਂ ਦਾ ਇੰਨਾ ਚੱਕਰ ਨਾ ਪਵੇ, ਨਾ ਧਰਤੀ ਦਾ ਲੈਵਲ ਨੀਚੇ ਜਾਂਦਾ ਤੇ ਨਾ ਕੋਈ ਹੋਰ ਇੱਦਾਂ ਦੀ ਗੜਬੜ ਹੁੰਦੀ, ਨਾ ਅਰਾਜਕਤਾ ਪੈਦਾ ਹੁੰਦੀ। ਇਹ ਬੜੀ ਵੱਡੀ ਗੱਲ ਹੈਗੀ ਹੈ। ਤੇ ਤੀਸਰੀ ਗੱਲ ਜਿਹੜੀ ਉਹਨਾਂ ਨੇ ਵਧੀਆ ਕੀਤੀ ਹੈ ਉਹ ਇਹ ਹੈ ਕਿ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਖੜ੍ਹੀ ਕਰਤੀ ਹੈ। ਕੋਈ ਸ਼ੱਕ ਨਹੀਂ ਇਹਦੇ 'ਚ, ਭਾਵੇਂ ਕਿ ਨਸ਼ੇ ਘੱਟ ਉਹ ਕੰਟਰੋਲ ਆਏ ਨੇ, ਪਰ ਫਿਰ ਵੀ ਜਿਸ ਢੰਗ ਨਾਲ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਲਹਿਰ ਖੜ੍ਹੀ ਕੀਤੀ ਹੈ, ਉਹ ਇੱਕ ਆਪਣੇ ਆਪ 'ਚ ਮਿਸਾਲ ਹੈ ਕਿ ਪੁਲਿਸ ਵੀ ਲੱਗੀ ਹੋਈ ਹੈ, ਆਮ ਲੋਕ ਵੀ ਲੱਗੇ ਹੋਏ ਨੇ ਤੇ ਖੁਦ ਸਰਕਾਰ ਵੀ ਲੱਗੀ ਹੋਈ ਹੈ, ਤੇ ਪਹਿਲੀਆਂ ਸਰਕਾਰਾਂ ਨਾਲੋਂ ਤਾਂ ਘੱਟੋ ਘੱਟ ਫਰਕ ਹੈ। ਤਿੰਨ ਗੱਲਾਂ ਤਾਂ ਇਹ ਵਧੀਆ ਨੇ। ਤੇ ਜਿਹੜੀਆਂ ਨੈਗੇਟਿਵ ਗੱਲਾਂ ਨੇ ਉਹ ਇਹ ਹੈ ਕਿ ਇੱਕ ਹਜ਼ਾਰ ਜੋ ਔਰਤਾਂ ਨੂੰ ਵਾਅਦਾ ਕੀਤਾ ਸੀਗਾ ਦੇਣ ਦਾ, ਤੇ ਉਹ ਬੜਾ ਬਲੰਡਰ ਮਿਸਟੇਕ ਲੱਗਦੀ ਹੈ ਮੈਨੂੰ। ਤੇ ਉਹ ਉਹਦਾ ਕਾਰਨ ਇਹ ਹੈ ਕਿ ਇੱਕ ਹਜ਼ਾਰ ਰੁਪਇਆ ਕੋਈ ਜ਼ਿਆਦਾ ਨਹੀਂ ਸੀਗਾ, ਤਕਰੀਬਨ ਤਿੰਨ ਸੌ ਕਰੋੜ ਰੁਪਇਆ ਸਾਲਾਨਾ ਬਜਟ ਸੀਗਾ ਸਰਕਾਰ ਦਾ, ਜੇ ਆਰਾਮ ਨਾਲ ਕੱਢ ਸਕਦੇ ਸੀਗੇ, ਆਰਾਮ ਨਾਲ ਵਿੱਤ ਮੰਤਰੀ ਤਿੰਨ ਸੌ ਕਰੋੜ ਰੁਪਇਆ ਸਾਲਾਨਾ ਕੱਢ ਸਕਦੇ ਸੀਗੇ ਤੇ ਤਿੰਨ ਸਾਲ ਦੇ ਵਿੱਚ ਨੌ ਸੌ ਕਰੋੜ ਰੁਪਇਆ ਹੁੰਦਾ। ਇਹ ਕੋਈ ਬਹੁਤ ਵੱਡੀ ਰਕਮ ਨਹੀਂ ਹੈਗੀ, ਇਹ ਇੱਧਰੋਂ ਉੱਧਰੋਂ ਕਰਕੇ ਕੱਢਿਆ ਜਾ ਸਕਦਾ ਸੀਗਾ, ਪਰ ਇਹ ਨਹੀਂ ਕੱਢਿਆ। ਇਹ ਔਰਤਾਂ ਨੇ ਜਿਹੜੀਆਂ ਉਹ ਬਦਦੁਆਵਾਂ ਦੇ ਰਹੀਆਂ ਨੇ। ਅਸੀਂ ਜਦੋਂ ਘਰ ਘਰ ਜਾਂਦੇ ਹਾਂ, ਘਰ ਘਰ ਪਤਾ ਕਰਦੇ ਹਾਂ, ਤੇ ਉਹ ਬੜੀਆਂ ਨਿਰਾਸ਼ ਹੁੰਦੀਆਂ ਨੇ ਕਿ ਸਾਨੂੰ ਇੱਕ ਹਜ਼ਾਰ ਰੁਪਇਆ ਨਹੀਂ ਦਿੱਤਾ। ਉਸੇ ਇੱਕ ਹਜ਼ਾਰ ਰੁਪਇਆ ਪਿੱਛੇ ਭਗਵੰਤ ਮਾਨ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਬਲਮ ਦੇ ਵਿੱਚ ਆ ਸਕਦੀ ਹੈ, ਕਿਉਂਕਿ ਜਿਹੜੀਆਂ ਔਰਤਾਂ ਨੇ ਉਹ ਅੱਧਾ ਘੱਟੋ ਘੱਟ ਆਬਾਦੀ ਨੇ ਇਸ ਪੰਜਾਬ ਦੀ, ਇਸ ਦੁਨੀਆ ਦੀ। ਇਸ ਕਰਕੇ ਜ਼ਰੂਰੀ ਹੈ ਕਿ ਉਹਨਾਂ ਨੂੰ ਜੇ ਹੁਣ ਵੀ ਲਾ ਦੇਵੇ ਤਾਂ ਵੀ ਇੱਕ ਆਪਣੇ ਆਪ ਦੇ ਵਿੱਚ ਕਾਫੀ ਬੜੀ ਪ੍ਰਾਪਤੀ ਹੋਏਗੀ, ਕੋਈ ਖਾਸ ਗੱਲ ਨਹੀਂ ਗੀ। ਦੂਸਰੀ ਗੱਲ ਜੋ ਨੈਗੇਟਿਵ ਆ ਰਹੀ ਹੈ, ਉਹ ਇਹ ਹੈਗੀ ਹੈ ਕਿ ਭਗਵੰਤ ਮਾਨ ਸਰਕਾਰ ਜੋ ਕਿਸਾਨੀ ਮੁੱਦਿਆਂ ਤੇ ਉਹ ਰਾਏ ਨਹੀਂ ਬਣਾ ਸਕੀ ਜਿਹੜੀ ਬਣਾਉਣੀ ਚਾਹੀਦੀ ਸੀਗੀ। ਭਗਵੰਤ ਮਾਨ ਸਰਕਾਰ ਨੂੰ ਕੁਛ ਨਾ ਕੁਛ ਮੰਗਾਂ ਤਾਂ ਆਪਣੇ ਪੱਧਰ ਤੇ ਦੇ ਦੇਣੀਆਂ ਚਾਹੀਦੀਆਂ ਸੀਗੀਆਂ, ਆਪਣੇ ਪੱਧਰ ਤੇ ਥੋੜ੍ਹਾ ਬੋਨਸ ਦੇਣਾ ਚਾਹੀਦਾ ਸੀਗਾ, ਕੁਛ ਨਾ ਕੁਛ ਤਾਂ, ਜੇ ਜ਼ਿਆਦਾ ਨਹੀਂ ਤਾਂ ਲੀਪਾ ਪੋਚੀ ਤਾਂ ਆਪਣੇ ਭਰਾਵਾਂ ਦੀ ਕਰਨੀ ਚਾਹੀਦੀ, ਕਿਉਂਕਿ ਉਹ ਖੁਦ ਕਿਸਾਨ ਪਰਿਵਾਰ ਚੋਂ ਆ। ਕਿਸਾਨਾਂ ਦੀਆਂ ਮੰਗਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਸੀਗਾ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਕੁੱਟਿਆ ਔਰ ਜਿਸ ਤਰ੍ਹਾਂ ਦੀ ਗੱਲਬਾਤ ਕੀਤੀ ਹੈ, ਤੇ ਉਹ ਕਈਆਂ ਨੂੰ ਬਹੁਤ ਬੁਰਾ ਲੱਗਿਆ, ਅੱਛਾ ਨਹੀਂ ਲੱਗਿਆ ਹੈਗਾ। ਇਸ ਕਰਕੇ ਜ਼ਰੂਰੀ ਹੈ ਕਿ ਕਿਸਾਨੀ ਮੁੱਦਿਆਂ ਤੇ ਜੇ ਹੁਣ ਵੀ ਧਿਆਨ ਦੇ ਲਵੇ ਤਾਂ ਵੀ ਵਧੀਆ ਗੱਲ ਆ। ਬੇਸ਼ੱਕ ਮੀਟਿੰਗਾਂ ਨਾ ਕਰੇ, ਪਰ ਘੱਟੋ ਘੱਟ ਕੁਛ ਤਾਂ ਦੇਵੇ ਨਾ। ਇਹ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ, ਸਰਕਾਰ ਮਾਂ ਵਰਗੀ ਹੁੰਦੀ ਹੈ। ਤੇ ਜਿਹੜੀ ਤੀਸਰੀ ਗੱਲ ਉਹਨਾਂ ਦੀ ਨੈਗੇਟਿਵ ਆ ਰਹੀ ਹੈ, ਉਹ ਹੈਗੀ ਹੈ ਬੜਬੋਲੇਪਣ ਦੀ। ਜਿੰਨੇ ਵੀ ਸਰਕਾਰ ਦਾ ਸਿਸਟਮ ਹੈਗਾ ਤੇ ਛੋਟੀ ਛੋਟੀ ਗੱਲ ਤੋਂ ਬਿਆਨ ਦਿੰਦੇ ਰਹਿੰਦੇ ਨੇ, ਹਰ ਛੋਟੇ ਨੇਤਾ ਬਿਆਨ ਦਿੰਦੇ ਰਹਿੰਦੇ ਨੇ, ਉਹਨਾਂ ਦੇ ਸਿੰਗ ਫਸੇ ਰਹਿੰਦੇ ਨੇ, ਭਾਵੇਂ ਅਕਾਲੀਆਂ ਨਾਲ ਹੋਣ, ਭਾਵੇਂ ਕਾਂਗਰਸ ਨਾਲ ਹੋਣ। ਤੇ ਇਹਦੇ ਨਾਲ ਮੁੱਦਾ ਇਹ ਪਲਟਦਾ ਜਾ ਰਿਹਾ ਕਿ ਲੋਕਾਂ ਦਾ ਧਿਆਨ ਕਿਸੇ ਹੋਰ ਪਾਰਟੀ ਵੱਲ ਜਾ ਰਿਹਾ, ਤੇ ਇਹ ਆਪਣੇ ਆਪ ਵਿੱਚ ਇੱਕ ਗੰਭੀਰ ਮਾਮਲਾ ਹੈ। ਤੇ ਹੁਣ ਤਾਂ ਜਿੰਦਾਬਾਦ ਮੁਰਦਾਬਾਦ ਵੀ ਹੋ ਰਹੀ ਹੈ, ਤੇ ਇਸ ਦੇ ਨਾਲ ਹੀ ਤੁਸੀਂ ਦੇਖੋਗੇ ਕਿ ਬਿਜਲੀ ਕਾਮੇ ਵੀ ਜਿੰਦਾਬਾਦ ਮੁਰਦਾਬਾਦ ਕਰ ਰਹੇ ਨੇ। ਉਹਦਾ ਕਾਰਨ ਕੀ ਹੈ, ਤੁਸੀਂ ਖੁਦ ਦੇਖੋ, ਖੁਦ ਪਛਾਣੋ, ਕਮੈਂਟ ਕਰਕੇ ਦੱਸੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਹਾਡਾ ਆਪਣਾ ਪੱਤਰਕਾਰ ਰਾਮ ਸਿੰਘ ਢਿੱਲੋਂ। ਜੇ ਤੁਹਾਨੂੰ ਸਾਡਾ ਇਹ ਮੁੱਦੇ ਉਠਾਉਣੇ ਪਸੰਦ ਆਏ ਤਾਂ ਜ਼ਰੂਰ ਕਮੈਂਟ ਕਰਿਓ। ਬਹੁਤ ਬਹੁਤ ਸ਼ੁਕਰੀਆ।
ਮੁੱਖ ਮੰਤਰੀ ਹਾਏ ਹਾਏ, ਜੱਟ ਦਾ ਬੰਦਾ ਹਾਏ ਹਾਏ, ਰੱਬ ਦਾ ਬੰਦਾ ਹਾਏ ਹਾਏ, ਮੁੱਖ ਮੰਤਰੀ ਮੁਰਦਾਬਾਦ, ਗੁਰਪ੍ਰੀਤ ਨੂੰ ਇਨਸਾਫ ਦਿਓ, ਗੁਰਪ੍ਰੀਤ ਨੂੰ ਇਨਸਾਫ ਦਿਓ, ਗੁਰਪ੍ਰੀਤ ਨੂੰ ਇਨਸਾਫ ਲੈ ਕੇ ਜਾਵਾਂਗੇ, ਗੁਰਪ੍ਰੀਤ ਨੂੰ ਇਨਸਾਫ ਲੈ ਕੇ ਜਾਵਾਂਗੇ। ਮੁੱਖ ਮੰਤਰੀ ਮਰ ਗਿਆ, ਮੁੱਖ ਮੰਤਰੀ ਮਰ ਗਿਆ,
ਮਾਮੀ ਰੰਡੀ ਕਰ ਗਿਆ,
ਮੁੱਖ ਮੰਤਰੀ ਹਾਏ ਹਾਏ,
ਹਾਏ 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 ਹਾਏ,
ਮੁੱਖ ਮੰਤਰੀ ਹਾਏ ਹਾਏ,
ਹਾਏ ਹਾਏ ਹਾਏ,
ਮੁੱਖ ਮੰਤਰੀ ਹਾਏ ਹਾਏ,
ਹਾਏ ਹਾਏ ਹਾਏ,
ਝੰਡੇ ਦੇ ਮੰਤਰੀ ਹਾਏ ਹਾਏ, ਭੱਲੇ ਦਾ ਮੰਤਰੀ ਹਾਏ ਹਾਏ, ਕੰਮ ਨਹੀਂ ਸੁਣਦੇ ਹਾਏ ਹਾਏ, ਕੰਮ ਨਹੀਂ ਸੁਣਦੇ ਹਾਏ ਹਾਏ, ਸੜਕਾਂ ਤੇ ਰੋਲਦੇ ਹਾਏ ਹਾਏ, ਸੜਕਾਂ ਤੇ ਰੋਲਦੇ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਰੱਜ ਕੇ ਬੰਦੇ ਹਾਏ ਹਾਏ, ਰੱਜ ਕੇ ਬੰਦੇ ਹਾਏ।
ਚਲਿਆ ਵੀ ਬਹੁਤ ਵਧੀਆ ਸਾਲਾ। ਹੁਣ ਮੂੰਹ ਵੀ ਚੜਦਾ ਦਿਖਾਇਆ।
ਚੁੱਪ ਮੰਤਰੀ ਹਾਏ ਹਾਏ,
ਗਰਦਨ ਚਲੀ ਪਹਿਲਾਂ ਸਾਲਾ ਜੱਟਦਾ ਤਾਂ
ਚੁੱਪ ਮੰਤਰੀ ਹਾਏ ਹਾਏ,
ਇਹ ਸਾਲੇ ਲੋਟੇ ਇੱਕ ਨੂੰ ਆਉਂਦੇ।
ਕਰੋ ਸਿਆਪਾ ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਦਾ ਮੁੱਖ ਮੰਤਰੀ ਮਰ ਗਿਆ, ਮੁੱਖ ਮੰਤਰੀ ਮਰ ਗਿਆ ਹਾਏ ਹਾਏ, ਭਗਵੰਤ ਮਾਨ ਮਰ ਗਿਆ ਹਾਏ ਹਾਏ, ਚੁੱਪ ਮੰਤਰੀ ਮਰ ਗਿਆ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਰੱਜ ਕੇ ਬੰਦੇ ਹਾਏ ਹਾਏ, ਰੱਜ ਕੇ ਬੰਦੇ ਹਾਏ ਹਾਏ, ਕਰੋ ਸਿਆਪਾ ਹਾਏ ਹਾਏ,
ਹਵਾ ਰੋਕੋ,
ਕਰੋ ਸਿਆਪਾ ਹਾਏ ਹਾਏ, ਚੁੱਪ ਮੰਤਰੀ ਮੁਰਦਾਬਾਦ, ਚੁੱਪ ਮੰਤਰੀ ਮੁਰਦਾਬਾਦ।